ਉਹ ਸੀ ਚੁਬਾਰੇ ਦੇ ਇੱਕ ਖੂੰਜੇ ਵਿੱਚ ਨਿਵਸਤਰ ਤੇ ਡਰੀ ਸਹਿਮੀ ਬੈਠੀ ਰੀਤ। ਪਿੰਡ ਦੇ ਇੱਕ ਅੱਧਖੜ ਉਮਰ ਦੇ ਬੰਦੇ ਨੇ ਆਪਣੀ ਪੱਗ ਉਤਾਰ ਕੇ ਰੀਤ ਵੱਲ ਕਰ ਦਿੱਤੀ। ਦਰਅਸਲ ਰੀਤ ਬਹੁਤ ਹੀ ਖੂਬਸੂਰਤ ਤੇ ਖੁਸ਼ਮਿਜ਼ਾਜੀ ਕੁੜੀ ਹੋਇਆ ਕਰਦੀ ਸੀ ਕਿਸੇ ਵਕਤ ਵਿੱਚ, ਪਰ ਵਕਤ ਦੀ ਐਸੀ ਮਾਰ ਪਈ ਕਿ ਕਮਲੀ ਨੂੰ ਹੱਸਣਾ ਤਾਂ ਦੂਰ, ਢੰਗ ਨਾਲ ਜਿਉਣਾ ਵੀ ਭੁੱਲ ਚੁੱਕਿਆ ਸੀ। ਇਹਦੇ ਵਿੱਚ ਰੀਤ ਦੋਸ਼ੀ ਸੀ ਜਾਂ ਵਕਤ ਕਸੂਰਵਾਰ ਸੀ, ਜਾਂ ਫਿਰ ਇਹ ਦੋਨੋਂ ਹੀ ਬੇਗੁਨਾਹ ਸਨ, ਜਾਂ ਫਿਰ ਉਹ ਲੋਕ ਕਸੂਰਵਾਰ ਸੀ ਜਿਨ੍ਹਾਂ ਦਾ ਰੀਤ ਨਾਲ ਕੋਈ ਨਾ ਕੋਈ ਰਿਸ਼ਤਾ ਜ਼ਰੂਰ ਸੀ, ਖੂਨ ਦਾ ਜਾਂ ਫਿਰ ਰੂਹਾਂ ਦਾ, ਜਾਂ ਫਿਰ ਕਹਿਣ ਵਾਸਤੇ ਫੋਕਾ ਰਿਸ਼ਤਾ। ਪਰ ਕਸੂਰਵਾਰ ਕੋਈ ਵੀ ਹੋਵੇ, ਦੁੱਖ ਦਰਦ ਤਾਂ ਰੀਤ ਦੀ ਜ਼ਿੰਦਗੀ ਵਿੱਚ ਆਏ ਸੀ, ਉਹ ਵੀ ਬੇਸ਼ੁਮਾਰ। ਰੀਤ ਨਾਲ ਦੁੱਖ ਦਾ ਹੀ ਸਾਂਝ ਜਨਮ ਲੈਂਦੇ ਹੀ ਪੈ ਗਈ। ਰੀਤ ਨੇ ਹਾਲੇ ਜ਼ਿੰਦਗੀ ਦੀ ਪਹਿਲੀ ਕਿਲਕਾਰੀ ਵੀ ਚੱਜ ਨਾਲ ਨਹੀਂ ਮਾਰੀ ਸੀ ਕਿ ਜਨਮ ਦਿੰਦੇ ਵਕਤ ਹੀ ਰੀਤ ਦੀ ਮਾਂ ਰੱਬ ਨੂੰ ਪਿਆਰੀ ਹੋ ਗਈ। ਰੀਤ ਉਹ ਅਭਾਗਣ ਸੀ ਜਿਹੜੀ ਆਪਣੀ ਮਾਂ ਦਾ ਚਿਹਰਾ ਵੀ ਨਾ ਦੇਖ ਸਕੀ। ਮਾਂ ਦੀ ਮਮਤਾ ਤੇ ਮਾਂ ਦਾ ਪਿਆਰ ਕੀ ਹੁੰਦਾ, ਰੀਤ ਸਾਰੀ ਜ਼ਿੰਦਗੀ ਇਸ ਪਲ ਨੂੰ ਹੰਢਾਉਣ ਲਈ ਲੋਚਦੀ ਰਹੀ। ਬੇਸ਼ੱਕ ਰੀਤ ਦੇ ਪਿਤਾ ਨੇ ਰੀਤ ਨੂੰ ਕੋਈ ਕਮੀ ਨਹੀਂ ਆਉਣ ਦਿੱਤੀ ਸੀ ਪਿਆਰ 'ਚ, ਪਰ ਫਿਰ ਵੀ ਮਾਂ ਤਾਂ ਮਾਂ ਹੀ ਹੁੰਦੀ ਹੈ। ਮਾਂ ਬਿਨਾਂ ਦਿਲ ਦੀਆਂ ਗੱਲਾਂ ਨੂੰ ਕੋਈ ਨਹੀਂ ਸਮਝ ਸਕਦਾ। ਦਿਲ ਤਾਂ ਰੀਤ ਦਾ ਵੀ ਕਰਦਾ ਸੀ ਆਪਣੀ ਮਾਂ ਨਾਲ ਗੱਲਾਂ ਕਰਨ ਲਈ, ਪਰ ਕਰਦੀ ਵੀ ਤਾਂ ਕੀ ਕਰਦੀ? ਰੀਤ ਤਾਂ ਆਪਣੀ ਮਾਂ ਦਾ ਚਿਹਰਾ ਵੀ ਨਾ ਦੇਖ ਸਕੀ ਸੀ। ਹੁਣ ਤਾਂ ਬਸ ਤਸਵੀਰਾਂ ਸੀ ਆਪਣੀ ਮਾਂ ਦੀਆਂ, ਜਿਨ੍ਹਾਂ ਨਾਲ ਦਿਨ ਰਾਤ ਗੱਲਾਂ ਕਰਦੀ ਰਹਿੰਦੀ ਸੀ। ਆਪਣੀ ਮਾਂ ਨੂੰ ਤਸਵੀਰਾਂ ਵਿੱਚ ਦੇਖ-ਦੇਖ ਕੇ ਹੀ ਰੀਤ ਨੇ ਹੋਸ਼ ਸੰਭਾਲੀ ਸੀ। ਆਪਣੀ ਮਾਂ ਦੀ ਤਸਵੀਰ ਨੂੰ ਹਰ ਵਕਤ ਆਪਣੇ ਕੋਲ ਹੀ ਰੱਖਦੀ ਸੀ, ਉਸੇ ਨਾਲ ਗੱਲਾਂ ਬਾਤਾਂ ਕਰਦੀ ਰਹਿੰਦੀ। ਫਿਰ ਵੀ ਰੀਤ ਨੂੰ ਐਵੇਂ ਦਾ ਅਹਿਸਾਸ ਹੁੰਦਾ ਜਿਵੇਂ ਮਾਂ ਮੇਰੇ ਨਾਲ ਹੀ ਹੈ। ਆਪਣਾ ਸਾਰਾ ਦੁੱਖ ਸੁੱਖ ਤਸਵੀਰਾਂ ਨੂੰ ਹੀ ਬੋਲ ਕੇ ਕਹਿ ਦਿੰਦੀ। ਭਾਵੇਂ ਤਸਵੀਰਾਂ ਨੇ ਕਦੇ ਹੰਝੂ ਨਹੀਂ ਪੂੰਝਣੇ ਸੀ, ਪਰ ਫਿਰ ਵੀ ਰੀਤ ਨੂੰ ਤਸਵੀਰਾਂ ਨਾਲ ਬਹੁਤ ਸਹਾਰਾ ਸੀ। ਆਪਣੀ ਮਾਂ ਦੀ ਤਸਵੀਰ ਨਾਲ ਗੱਲਾਂ ਕਰਕੇ ਰੀਤ ਨੂੰ ਹੌਸਲਾ ਜਿਹਾ ਮਿਲ ਜਾਂਦਾ ਸੀ। ਰੀਤ ਦਾ ਆਪਣੇ ਪਿਤਾ ਨਾਲ ਵੀ ਬਹੁਤ ਹੀ ਜ਼ਿਆਦਾ ਪਿਆਰ ਸੀ। ਜੇ ਰੀਤ ਦਾ ਪਿਤਾ ਘਰ ਆਉਣ 'ਚ 10 ਮਿੰਟ ਵੀ ਲੇਟ ਹੋ ਜਾਂਦਾ, ਰੀਤ ਘਰ ਦੇ ਦਰਵਾਜ਼ੇ ਵਿੱਚ ਖੜ੍ਹ ਕੇ ਆਪਣੇ ਪਿਤਾ ਦਾ ਇੰਤਜ਼ਾਰ ਕਰਨ ਲੱਗ ਜਾਂਦੀ। ਜਿੰਨਾ ਚਿਰ ਰੀਤ ਦਾ ਪਿਤਾ ਰੀਤ ਨੂੰ ਆਪਣੇ ਹੱਥਾਂ ਨਾਲ ਰੋਟੀ ਨਾ ਖਵਾਉਂਦਾ, ਰੀਤ ਓਨਾ ਚਿਰ ਇੱਕ ਵੀ ਬੁਰਕੀ ਨਹੀਂ ਖਾਂਦੀ ਸੀ। ਇੱਕ ਵਾਰ ਰੀਤ ਦਾ ਪਿਓ ਸ਼ਹਿਰ ਕਿਸੇ ਕੰਮ ਤੋਂ ਗਿਆ ਸੀ, ਆਉਂਦੇ ਨੂੰ ਕੁਵੇਲਾ ਹੋ ਗਿਆ। ਰਾਤ ਦੇ 12-1 ਵੱਜ ਗਏ ਹੋਣੇ। ਜਦੋਂ ਵਾਪਸ ਘਰ ਆਇਆ ਤਾਂ ਰੀਤ ਆਪਣੀ ਮਾਂ ਦੀ ਤਸਵੀਰ ਲੈ ਕੇ ਬੈਠੀ ਰਹੀ, ਪਰ ਇੱਕ ਵੀ ਬੁਰਕੀ ਰੋਟੀ ਦੀ ਨਹੀਂ ਖਾਧੀ।
ਰੀਤ ਦਾ ਪਿਤਾ ਵੀ ਰੀਤ ਨੂੰ ਮਾਂ ਦਾ ਪਿਆਰ ਦੇਣ ਦੀ ਪੂਰੀ-ਪੂਰੀ ਕੋਸ਼ਿਸ਼ ਕਰਦਾ ਸੀ, ਪਰ ਫਿਰ ਵੀ ਮਾਂ ਤਾਂ ਮਾਂ ਹੀ ਹੁੰਦੀ ਹੈ। ਰੀਤ ਦਾ ਪਿਓ ਤੇ ਦਾਦੀ ਹੀ ਸੀ ਹੁਣ ਉਸ ਕੋਲ। ਰੀਤ ਦੀ ਦਾਦੀ ਵੀ ਉਮਰ ਦੀ ਵਾਹਵਾ ਵੱਡੀ ਸੀ। ਰੀਤ ਦੀ ਮਾਂ ਦੀ ਮੌਤ ਤੋਂ ਬਾਅਦ ਘਰ ਦਾ ਕੰਮ ਰੀਤ ਦੀ ਦਾਦੀ ਨੂੰ ਕਰਨਾ ਪੈਂਦਾ ਸੀ। ਫਿਰ ਵੀ ਜਿਵੇਂ-ਜਿਵੇਂ ਰੀਤ ਦੀ ਉਮਰ ਵੱਧਦੀ ਗਈ, ਉਵੇਂ-ਉਵੇਂ ਰੀਤ ਵੀ ਘਰ ਦੇ ਕੰਮ ਕਰਨ ਲੱਗ ਪਈ। ਰੀਤ ਦੀ ਦਾਦੀ ਨੇ ਤਾਂ ਰੀਤ ਦੇ ਪਿਤਾ ਨੂੰ ਬਹੁਤ ਵਾਰ ਕਿਹਾ ਸੀ ਕਿ ਦੂਜਾ ਵਿਆਹ ਕਰਵਾਉਣ ਲਈ, ਪਰ ਰੀਤ ਦੇ ਭੋਲੇ ਚਿਹਰੇ ਵੇਖ ਕੇ ਰੀਤ ਦੇ ਪਿਤਾ ਨੂੰ ਤਰਸ ਆ ਜਾਂਦਾ। ਰੀਤ ਨੂੰ ਘੁੱਟ ਕੇ ਆਪਣੀਆਂ ਬਾਹਾਂ ਵਿੱਚ ਲੈ ਲੈਂਦਾ। ਰੀਤ ਦਾ ਵੀ ਆਪਣੇ ਪਿਤਾ ਨਾਲ ਬਹੁਤ ਹੀ ਜ਼ਿਆਦਾ ਪਿਆਰ ਸੀ। ਰੀਤ ਦੇ ਪਿਤਾ ਨੂੰ ਇਹ ਲੱਗਦਾ ਸੀ ਕਿ ਜੇਕਰ ਮੈਂ ਦੂਜਾ ਵਿਆਹ ਕਰਵਾ ਲਿਆ, ਫਿਰ ਰੀਤ ਨੂੰ ਨਵੀਂ ਵਹੁਟੀ ਆਪਣੀ ਬੇਟੀ ਵਾਂਗ ਪਿਆਰ ਨਹੀਂ ਕਰੇਗੀ। ਰੀਤ ਦੇ ਪਿਤਾ ਦਾ ਇਹ ਵੀ ਸੋਚਣਾ ਸੀ ਕਿ ਰੀਤ ਮਾਂ ਦੇ ਪਿਆਰ ਦੇ ਨਾਲ-ਨਾਲ ਪਿਤਾ ਦੇ ਪਿਆਰ ਤੋਂ ਵੀ ਵਾਂਝੀ ਰਹਿ ਜਾਵੇਗੀ। ਰੀਤ ਵੀ ਆਪਣੇ ਪਿਤਾ ਤੋਂ ਦੂਰ ਹੋ ਕੇ ਇੱਕ ਪਲ ਵੀ ਰਹਿ ਨਹੀਂ ਸਕਦੀ ਸੀ, ਪਰ ਸ਼ਾਇਦ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਹਾਲੇ ਰੀਤ 6 ਵਰ੍ਹਿਆਂ ਦੀ ਹੀ ਸੀ ਕਿ ਰੀਤ ਦੇ ਪਿਤਾ ਦੀ ਵੀ ਖੇਤਾਂ ਵਿੱਚ ਕੰਮ ਕਰਦੇ ਵੇਲੇ ਅਚਾਨਕ ਮੌਤ ਹੋ ਗਈ। ਜਦੋਂ ਪਿੰਡ ਦੇ ਇੱਕ ਬੰਦੇ ਨੇ ਘਰ ਆ ਕੇ ਇਹ ਗੱਲ ਰੀਤ ਦੀ ਦਾਦੀ ਨੂੰ ਦੱਸੀ ਤਾਂ ਰੀਤ ਦੀ ਦਾਦੀ ਉੱਥੇ ਹੀ ਡਿੱਗ ਪਈ। ਰੀਤ ਲਈ ਵੀ ਇਸ ਦੁੱਖ ਨੂੰ ਸਹਿਣ ਕਰ ਪਾਉਣਾ ਇੰਨਾ ਆਸਾਨ ਨਹੀਂ ਸੀ। ਨੰਗੇ ਪੈਰੀਂ ਹੀ ਰੀਤ ਆਪਣੇ ਖੇਤਾਂ ਵੱਲ ਦੌੜ ਪਈ। ਰੀਤ ਕਿੰਨਾ ਹੀ ਚਿਰ ਆਪਣੇ ਪਿਤਾ ਦੀ ਲਾਸ਼ ਨੂੰ ਚੁੰਬੜ ਕੇ ਉੱਚੀ-ਉੱਚੀ ਰੋਂਦੀ ਰਹੀ। ਰੀਤ ਨੂੰ ਆਪਣੀ ਦੁਨੀਆ ਫਿਰ ਤੋਂ ਉੱਜੜ ਗਈ ਲੱਗਣ ਲੱਗ ਪਈ ਸੀ।